ਕਾਂਗਰਸ ਜਿੱਤੋ ਇਆ ਕਾਂਗਰਸ ਦੇ ਕੀ ਕਰਾ ਚੋਗੇ ਕਾਂਗਰਸ ਜਿੱਤੋ ਇਆ ਕਾਂਗਰਸ ਨੇ ਕੰਮ ਕੀਤੇ ਲੋਕਾਂ ਦੇ ਪਿਛਲੇ ਕੰਮ ਐ ਮੰਨਦੇ ਨੇ ਕੀਤੇ ਨੇ ਬਸਟਰ ਬਣਾਇਆ ਪੋਲਾ ਅੰਡਰਬੇਚ ਬਣਾਇਆ ਸ਼ਹਿਰ ਚ ਨੈਟਾ ਲਾਇਆ ਫਿਸ਼ ਪਾਰਕ ਬਣਾ ਜਿਹੜੇ ਕੰਮ ਕੀਤੇ ਅਜੇ ਵੀ ਬੋਲਦੇ ਆ ਲੋਕ ਪਿਆਰ ਕਰਦੇ ਆ ਕਾਂਗਰਸ ਪਾਰਟੀ ਦੇ ਐਮਐਲਏ ਨਾਲ ਤੇ ਜਿੱਤਨ ਦਾ ਹੈ ਕਰਨੀ ਆ ਵੀ ਇਹ ਕੰਮ ਕਰਦੇ ਜਿਹੜਾ ਮੁੰਡਾ ਕੈਂਡੀਡੇਟ ਖੜਾ ਸੀ ਉਹਨੇ ਵੀ ਬਹੁਤ ਮਿਹਨਤ ਕੀਤੀ ਆ ਉਹਦੀ ਮਿਹਨਤ ਦਾ ਸਦਕਾ ਚ ਜਿਹੜਾ ਫਲ ਮਿਲਿਆ ਸਾਨੂੰ ਇੱਕ ਬੰਦੇ ਸਰਕਾਰ ਹੀ ਇੱਕ ਬੰਦੇ ਨਾਲ ਦੂਜੀਆਂ ਪਾਰਟੀਆਂ ਵੀ ਰਲੀਆਂ ਸੀ ਪਰ ਸਾਰਿਆਂ ਨੂੰ ਅੱਜ ਆਹ ਕਹਤਾ ਤੜਾ ਹਤੇ ਸਾਬ ਸਰ ਇੱਕ ਆਮ ਆਦਮੀ ਪਾਰਟੀ بڑے ਦਾਵੇ ਕਰ ਰਹੀ ਕਿ ਇਸ ਵਾਰ ਆਪ ਸੀਟ ਲੈ ਕੇ ਜਾਵਾਂਗੇ ਤੇ ਕੀ ਕਹਿਣਾ ਚਾਹੋਗੇ ਆਪ ਪਾਰਟੀ ਦਾ ਤੁਹਾਨੂੰ ਦੱਸ ਤੇ ਦਿੱਤਾ ਹੁਣ ਇਹ ਸਤਾਈ ਦਾ ਮੋਟਵਾ ਪਤਾ ਲੱਗ ਗਿਆ ਅੱਜ ਜੀ ਤੇ ਹੁਣ ਰੋਸਰੀਆਂ ਨੂੰ ਸੌ ਜਾਣੇ ਆ ਕੰਦਰੇ ਜੁਣਨ ਇੱਕ ਐਮਸੀ ਦੀ ਸੀਟ ਨਹੀਂ ਦੇ ਸਕਦੇ ਵਾਦੇ ਮੰਨੇ ਤੇ ਕਰਦੇ ਆ ਸੁਪਨੇ ਲੈਣ ਕਿਤੇ ਕੰਮ ਕੀਤੇ ਇਹਨੇ ਸਰ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਹਜੂਮ ਕਿਧਰ ਆ ਸਾਥ ਰਿਹਾ ਕਾਂਗਰਸ ਪਾਰਟੀ ਦਾ ਅੱਜ ਬਹੁਤ ਵਧੀਆ ਸਾਥ ਆ। ਸਾਰੇ ਐ ਰਾਤ ਸੇਰ ਤੇ ਆਣ ਕੇ ਬੈਠੇ ਅਤੇ ਪਿਆਰ ਕਰਦੇ ਆ ਲੋਕ ਕਾਂਗਰਸ ਨਾਲ। ਸਾਰੇ ਸੇਰ ਤੇ ਆਣ ਕੇ ਬੈਠੇ ਜੰਨੇ ਜਲਦ ਨਹੀਂ ਜਾਂਦੇ ਇਹ ਜਾੜਾਂ ਦੀ। ਭਾਵੇਂ ਰਾਤ ਦੇ 12 ਵਜੇ ਪਿਆਰ ਕਰਦੇ ਆ ਕਾਂਗਰਸ ਨਾਲ। ਕੀ ਕਹਿਣਾ ਚਾਹੋਗੇ ਆਖਰ ਵਿੱਚ? ਆਖਰ ਜੇ ਇਹੋ ਕਰਦੇ ਆ ਵੀ ਜਿਹੜਾ ਮੁੰਡਾ ਜਿੱਤਿਆ ਵਾ ਉਹਨੇ ਅੱਗੇ ਬਹੁਤ ਵਿਕਾਸ ਕਰਾ ਹੁਣ ਉਹਦਾ ਵਾਰਦਾ ਜਿਹੜਾ ਬਹੁਤ ਮਿਹਨਤ ਨਾਲ ਕੰਮ ਕਰਾਂਗੇ ਤੇ ਲੋਕਾਂ ਦਾ ਮਨ ਜਿੱਤਾਂਗੇ ਜਨਾਂ ਨੇ ਸਾਡੀ ਮਤ ਕੀਤੀ ਹੈ। ਨਮਸਕਾਰ ਜੀ ਪਹਿਲਾਂ ਤਾਂ ਤੁਹਾਨੂੰ ਵੀ ਵਧਾਈਆਂ ਬਹੁਤ-ਬਹੁਤ ਜੀ ਤੁਸੀਂ ਵੀ ਉੱਥੇ ਲੱਗੇ ਰਹੇ ਹੋ ਅੱਜ। ਆ ਜਿੱਤ ਜਿਹੜੀ ਵਰੁਣ ਦੀ ਜਿੱਤ ਆ ਇਹ ਉਹ ਇਸ ਲਈ ਜਾਦਾ ਮਾਇਨੇ ਰੱਖਦੀ ਹੈ ਕਿ ਕੱਲੀ ਆਮ ਆਦਮੀ ਪਾਰਟੀ ਦੀ ਹਾਰ ਨਹੀਂ ਹੈ ਇਹਦੇ ਵਿੱਚ ਅਕਾਲੀ ਦਲ ਵੀ ਨਾਲ ਸੀ ਉਹਨਾਂ ਦੇ ਭਾਜੀ ਵੀ ਨਾਲ ਸੀ ਤੇ ਤਿੰਨਾਂ ਪਾਰਟੀਆਂ ਨੂੰ ਹਰਾਇਆ ਵਰੁਣ ਜੀ ਨੇ ਇਕੱਲੇ ਬੇਸ ਤੇ ਉਹ ਮਿਹਨਤ ਕੀਤੀ ਹੈ ਸਾਰੀ ਵਾਰਡ ਪਹਿਲਾਂ ਵੀ ਕਹਿੰਦੀ ਸੀ ਕਿ ਜਿੰਨਾ ਕੰਮ ਵਰੁਣ ਜੀ ਨੇ ਕਰਾਇਆ ਇੰਨਾ ਕੰਮ ਬਹਿਲ ਸਾਹਿਬ ਨੇ ਨਹੀਂ ਕਰਾਇਆ ਜੋ ਐਮਸੀ ਹੁੰਦੇ ਸੀ ਤੇ ਇਸ ਲਈ ਬਹੁਤ ਜ਼ਿਆਦਾ ਵਧਾਈਆ ਵਰੁਣ ਨੂੰ ਵੀ ਤੇ ਤੁਹਾਨੂੰ ਵੀ ਬਹੁਤ ਬਹਾਜੀ ਬਾਈ ਇੱਥੇ ਸਰ ਦਾਅਵੇ ਬੜੀ ਕਰ ਰਹੇ ਹੈਗੇ ਆਮ ਆਦਮੀ ਪਾਰਟੀ ਇਸ ਵਾਰ ਇਹ ਪਾਸ ਸੀਟ ਖੜਾਗੇ ਪਰ ਕੋਈ ਸੀਟ ਹੱਥ ਨਹੀਂ ਆਈ ਕੀ ਕਰਾ ਚਾਹੋਗੇ ਸਰ ਆਦੀ ਅਮਸੀ ਹਰੇ ਆ ਗਾਂ 27 ਆ ਲੰਦੋ 92 ਜਿੱਤੇ ਇਹਨਾਂ ਦੇ 92 92 92 ਵੋਟਾਂ ਨਹੀਂ ਪੈਣੀਆਂ ਇਹਨਾਂ ਨੂੰ ਜੋ ਉਹਨਾਂ ਦਾ ਹਾਲ ਗੁਰਦਾਸਪੁਰ ਵਾਸੀ ਦਾ ਬਹੁਤ ਵੱਡਾ ਸਾਥ ਕੀ ਕਹਿਣਾ ਚਾਹੋਗੇ ਸਰ ਗੁਰਦਾਸਪੁਰ ਵਾਸੀਆਂ ਦਾ ਬਹੁਤ ਵੱਡਾ ਸਾਥਿਆ ਦੇ ਚ ਦੇਖੋ ਗੁਰਦਾਸਪੁਰ ਵਾਸੀ ਨੇ ਵੀ ਦੇਖਿਆ ਕਿ ਇੰਨੀ ਹਨੇਰੀ ਦੇ ਵਿੱਚ ਵੀ ਸਾਡੇ ਪਾੜਾ ਸਾਹਿਬ ਨੇ ਦੁਬਾਰਾ 2022 ਚ ਜਿੱਤੇ ਸੀ ਉਹਨਾਂ ਨੇ ਕੰਮ ਕਰਾਇਆ ਤੇ ਜਿੱਤੇ ਨੇ ਤੇ ਕੰਮ ਨੂੰ ਵੋਟਾਂ ਪੈਣੀਆਂ ਵਰੋਂ ਦੇ ਕੰਮ ਨੂੰ ਵੋਟਾਂ ਪਈਆਂ ਸਾਡੇ ਪ੍ਰਧਾਨ ਜੀ ਦੇ ਕੰਮ ਨੂੰ ਵੋਟਾਂ ਪਈਆਂ ਕਿਸੇ ਗੁਰਦਾਸਪੁਰ ਵਾਸੀ ਦਾ ਬਹੁਤ ਬਹੁਤ ਧੰਨਵਾਦ ਦਿਨ ਉਹਨਾਂ ਦਾ ਇਹ ਸਾਥ ਸਾ ਉਹਨਾਂ ਦਾ ਕਹਿਣਾ ਹੈ ਕਿ ਵਾਕਈ ਜਿਹੜੀ ਕਾਂਗਰਸ ਨੇ ਕੰਮ ਕੀਤੇ ਆ ਅੱਜ ਉਹ ਕੰਮ ਜਿਹੜੇ ਆ ਪੂਰੇ ਹੋਏ ਨੇ ਤੇ ਕਾਂਗਰਸ ਦੀ ਚੇਤ ਜੀ ਆ ਸਾਰੀ ਤੇ ਸਾਰੀ ਸਿੱਟਾ ਜਿਹੜੀਆਂ ਕਾਂਗਰਸ ਕੋ ਲਾਈਆਂ ਨੇ ਮੈਂ ਤੁਹਾਡਾ ਆਪਣਾ ਸੰਜੀਪਾ ਵਾ ਪਹਿਲੀ ਗੱਲ ਨਮਸਕਾਰ ਮੇਰੇ ਵੱਲੋਂ ਸਾਰਿਆਂ ਨੂੰ ਵਾ ਨੰਬਰ 16 ਦੇ ਨਿਵਾਸੀਆਂ ਨੂੰ ਗਰਦਾਸਪੁਰ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਨਮਸਕਾਰ ਇੱਕ ਹੈ ਵਾ ਨੰਬਰ 16 ਤੇ ਨਿਵਾਸੀਆਂ ਨੇ ਇੱਕ ਸਨੇਹ ਦਿੱਤਾ ਵਾ ਪੂਰੇ ਦੁਨੀਆ 'ਚ ਕੋਈ ਕੋਈ ਵੀ ਸਰਕਾਰ ਆਏ ਜਿੰਨਾ ਮਰਜੀ ਉਹ ਡੰਡ ਮੇੜ ਕਰ ਲੈ ਜਿੰਨਾ ਮਰਜੀ ਜ਼ੋਰ ਚਲਾ ਲੈ ਪਰ ਜਿੱਤ ਇੱਕ ਜਿਹੜਾ ਕੰਮ ਕਰਦਾ ਨਾ ਉਹਨੂੰ ਜਿੱਤ ਨੂੰ ਫਲ ਮਿਲਦਾ ਹੀ ਮਿਲਦਾ ਵਾ ਸਾਡੇ ਇਲੈਕਸ਼ਨ ਵਾਰਡ ਨੰਬਰ 16 ਦੇ ਆਉਂ ਇਲੈਕਸ਼ਨ ਹੀ ਜਿਵੇਂ ਕੋਈ MP ਦਾ ਇਲੈਕਸ਼ਨ ਹੋਵੇ ਕਿ MP ਦੇ ਪਰ ਕਿੱਡੇ ਲਾਇਬਲ ਦੱਸ ਇਲੈਕਸ਼ਨ ਹੋ ਗਿਆ ਜੋ ਲੋਕਾਂ ਨੂੰ ਥ੍ਰੈੱਡ ਆਏ ਜੋ ਲੋਕਾਂ ਨੂੰ ਧਮਕੀਆਂ ਜੋ ਇਹਨਾਂ ਨੇ ਨਸ਼ਾ ਜੋ ਇਹਨਾਂ ਨੇ ਸ਼ਰਾਬਾ ਆਟੇ ਦੀ ਬੋਰੀਆ ਕੀ ਬਿਸਕਟ ਸਭ ਕੁਝ ਇਹਨਾਂ ਨੇ ਆਪਣਾ ਚਲਾਇਆ ਦਿਨ ਰਾਤ ਦਿਨ ਰਾਤ ਹਫਤਾ ਪਹਿਲਾਂ ਹੀ ਬੜਾ ਸ਼ੁਰੂ ਕਰਤਾ ਪਰ ਮੈਂ ਸਾਰੀ ਉਮਰ ਸਾਰੀ ਜ਼ਿੰਦਗੀ ਵਾਰ ਨੰਬਰ 16 ਦੇ ਨਾਸੇ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੇਰਾ ਸਾਥ ਨਹੀਂ ਛੱਡਿਆ ਸਚਾਈ ਦੀ ਇੱਕ ਜੈ ਹੁੰਦੀ ਆ ਮੇਰੇ ਮੇਰੇ ਪ੍ਰਧਾਨ ਮਿਊਂਸੀਪਲ ਕਮੇਟੀ ਦੇ ਸਰਦਾਰ ਬਲਜੀਤ ਸਿੰਘ ਪਾਰਾ ਐਮ ਐਲ ਏ ਸਾਹਿਬ ਸਰਦਾਰ ਬ੍ਰਿੰਦਰ ਮੀਤ ਸਿੰਘ ਪਾਰਾ ਉਹਨਾਂ ਦੀ سپورਟ ਨਾਲ ਸਾਰਾ ਅੱਜ ਆਪਾਂ ਇਲੈਕਸ਼ਨ ਜਿੱਤ ਗਏ ਆ ਤੇ ਜੈ ਸ਼੍ਰੀ ਰਾਮ ਸਰ ਇਹ ਗੱਲ ਕਰੀਏ ਤਾਂ ਗੁਰਦਾਂਸਪੁਰ ਵਾਸੀ ਨੇ ਸਾਬਤ ਕਰ ਦਿੱਤਾ ਕਿ ਕਾਂਗਰਸ ਮਿਸ਼ਨ ਨਾਲ ਬਿਲਕੁਲ ਬਿਲਕੁਲ ਹੀ ਗੁਰਦਾਸਪੁਰ ਵਾਸੀਆਂ ਨੇ ਇਹ ਸਾਡਾ ਕਾਂਗਰਸ ਉਹਨਾਂ ਦੇ ਨਾਲ ਲਿਆ ਇਹ ਕਹਿੰਦੇ ਨੇ ਇਹ ਵੀ ਕਰਦਾ ਕਿ ਜਿਹੜਾ ਜਿਹੜਾ ਮਿਹਨਤ ਕਰੂਗਾ ਲੀਡਰ ਉਹੀ ਜਿੱਤੂਗਾ ਭਾਵੇਂ ਉਹ ਐਮਸੀ ਇਲੈਕਸ਼ਨ ਹੋਵੇ ਐਮਐਲਓ ਹੋਵੇ ਭਾਵੇਂ ਐਮਪੀ ਹੋਵੇ ਕਿ ਦੁਨੀਆ ਨੂੰ ਕੋਈ ਬੇਵਕੂਫ ਨਹੀਂ ਬਣਾ ਸਕਦੇ ਦੁਨੀਆ ਬਹੁਤ ਪੜ੍ਹੀ ਲਿਖੀ ਐ ਤੇ ਸਮਝਦਾਰ ਐ ਤੁਸੀਂ ਦੁਨੀਆ ਨੂੰ ਬੇਵਕੂਫ ਨਹੀਂ ਬਣਾ ਸਕਦੇ ਆਮ ਆਦੀ ਪਾਰਟੀ ਕਹਿ ਰਹੀ ਕਿ ਆਪਾਂ ਜਿਹੜੀ ਸੀਟ ਹਾਸਲ ਕਰਾਂਗੇ ਪਰ ਨਹੀਂ ਹੱਥ ਹੈ ਕੀ ਕਹਿਣਾ ਚਾਹੋਗੇ ਸਰੇ ਜੇ ਉਹਨਾਂ ਨੇ ਮਿਹਨਤ ਇੰਨੀ ਕੀਤੀ ਹੁੰਦੀ ਤਾਂ ਕੀ ਬਦੋ ਵੀ ਜਿੱਤ ਸਕਦੇ ਪਰ ਇਹ ਕੋਰੇ 5 ਸਾਲਾਂ ਬਾਅਦ ਜਾਈ ਜੋਠ ਹੋ ਕੇ ਪਰ ਇਲੈਕਸ਼ਨ ਲੜਨਾ ਤਾਂ ਪਰ ਇਲੈਕਸ਼ਨ ਜਿੱਤ ਜਾਗੇ ਸਾਡੇ ਤੇ 2017 ਤੋਂ ਲੱਗੇ ਸਾਡੇ ਤੇ ਪੈਰ ਘਸ ਗਏ ਆ ਤੇ ਉਹੀ ਹੈ ਕਿ ਜਿਹੜਾ ਮਿਹਨਤ ਕਰੋਗੇ ਜੀਤ ਉਹਦੀ ਹੋਊਗੀ ਦੁਨੀਆ ਉਹਨੂੰ ਹੀ ਪਸੰਦ ਕਰੂਗੀ ਬਹੁਤ ਵੱਡਾ ਸਾਥ ਲੋਕਾਂ ਦਾ ਕੀ ਕਹਿਣਾ ਚਾਹੋਗੇ ਬਿਲਕੁਲ ਬਿਲਕੁਲ ਹੀ ਲੋਕਾਂ ਨੂੰ ਉਹਨਾਂ ਨੂੰ ਵੀ ਪਤਾ ਕਿ ਸਾਡੇ ਦੋਗੇ ਦੀ ਪਿੱਛੇ ਨਹੀਂ ਹੋਏ ਜ ਦਿਨੇ ਫੋਨ ਜ ਰਾਤੀ ਫੋਨ ਜ ਕੋਈ ਵੀ ਕੰਮ ਹੋਏ ਆਪਾਂ ਕੀ ਆਪਣਾ ਪਰਿਵਾਰ ਸਮਝ ਕੇ ਨਾਲ ਚਲੇ ਆਏ ਇਹ ਸਾਡੇ ਨਾਲ ਵਾਰਡ ਨੰਬਰ 16 ਦੇ ਵਰੁਣ ਜੀ ਉਹਨੇ ਸਾਬਿਤ ਕਰ ਦਿੱਤਾ ਕਿ ਕਾਂਗਰਸ ਜਿਹੜੀ ਹੈ ਹਮੇਸ਼ਾ ਲੋਕਾਂ ਦੇ ਨਾਲ ਹੈ ਮੈਂ ਤੁਹਾਡਾ ਆਪਣਾ ਸੰਜੀਵ 바ਵਾ ਜੀ ਸਰ ਭਾਈ ਦੀ ਜਿਤ ਬਾਰੇ ਕੀ ਕਹਿਣਾ ਚਾਹੋਗੇ ਅੱਜ ਦਾ ਦਿਨ ਵੀ ਬੜਾ ਖੁਸ਼ੀ ਦਾ ਦਿਨ ਹੈਗਾ ਜੀ ਵਰਨ ਨੇ ਬੇਟੇ ਨੇ ਬਹੁਤ ਮਿਹਨਤ ਕੀਤੀ ਹੈਗੀ ਜੀ ਨਾਲ ਪਾਰਟੀ ਨੇ ਪ੍ਰੋਤਸਾ ਜਤਾਇਆ ਜੀ ਸਤਿਕਾਰ ਬਹੁਤ ਬਹੁਤ ਕੀਤੀ ਹੈ ਪਾਰਟੀ ਨੂੰ ਐਮਐਲਏ ਸਾਹਿਬ ਨੂੰ ਸਾਰੇ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਹਜੂਮ ਬਹੁਤ ਕੋਰਸਾਤ ਕੀ ਕਹਣਾ ਜਾਉਗਾ ਇਹ ਹੈ ਜੀ ਅਸੀਂ ਪਿਆਰ ਹੀ ਘਟਿਆ ਹੈਗਾ ਜੀ ਸਾਡੇ ਪਰਿਵਾਰ ਨੇ ਸਾਡੇ ਪਾਪਾ ਜੀ ਦਾ ਵੀ ਸਿਰ ਬਹਾਰੀ ਪਾਰਟੀ ਲਈ ਕੰਮ ਕਰਦੇ ਰਹੇ ਆ ਤੇ ਸਾਡੇ ਵੀ ਉਸੇ ਨਾਂ ਤੇ ਅਸੀਂ ਚਲੇ ਹੈਗੇ ਆ ਉਦਦੇ ਬੱਚੇ ਚਲੇ ਹੈਗੇ ਆ ਸਰ ਕਿੱਡੇ ਕਿੱਡੇ ਕੰਮ ਕਿੱਥੇ ਚਾਹੰਗੇ ਹਮ ਆਠ-ਆਠ ਦਿਨਾਂ ਚ ਫੈਲ ਦੇ ਆਧਾਰ ਤੇ ਜੋ ਵੀ ਹੋਣਗੇ ਅੱਗੇ ਵੀ ਕਰਦੇ ਰਹੇ ਆ ਤੇ ਹੁਣ ਵੀ ਹੋਣਗੇ ਜੀ ਕਿਨੇ ਬਾਤ ਦੋ ਨੀ ਕੀ ਚਾਹਣਾ ਚਾਹ ਕੇ ਤਾਸ ਵਿੱਚ ਬਸ ਅਸੀਂ ਕਹਾਂਗੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗੇ ਜੋ ਵੀ ਆਪਣਾ ਵੱਧ ਤੋਂ ਵੱਧ ਹੋਇਆ ਕਰਾਂਗੇ